ਮੀਠੀ ਅੰਮ੍ਰਿਤ ਧਾਰ, ਜਿਨ ਪੀਤੀ ਤਿਸ ਮੋਖ ਦੁਆਰ। ਬਿਲਾਵਲ ਮਹਿਲਾ ਪੰਜਵਾਂ। ਤਾਤੀ ਵਾਉ ਨ ਲਗਈ, ਪਾਰਬ੍ਰਹਮ ਸਰਣਾਈ। ਚੌਗਿਰਦ ਹਮਾਰੇ ਰਾਮ ਕਾਰ, ਦੁਖ ਲੱਗੈ ਨ ਭਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। RAM ਨਾਮ ਔਖਦ ਦੀਆ, ਏਕਾ ਲਿਵ ਲਾਈ। ਰਹਾਉ। ਰਾਖ ਲੀਏ ਤਿਨ ਰਖਣਹਾਰ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਣਯੋਗ ਸਾਧ ਸੰਗਤ ਜੀ, ਬੜੇ ਪਿਆਰ ਸਹਿਤ ਅੱਜ ਦੇ ਵਿਸ਼ੇਸ਼ ਦੀਵਾਨਾਂ ਵਿੱਚ ਆਪ ਜੀ ਗੁਰਬਾਣੀ ਸੁਣਨ ਸਮਝਣ ਵਾਸਤੇ ਪਹੁੰਚੇ ਹੋਏ ਹੋ, ਜਿੱਥੇ ਹਜ਼ੂਰੀ ਰਾਗੀ ਜਥੇ ਵੱਲੋਂ ਕੀਰਤਨ ਦੇ ਰਾਹੀਂ ਆਪ ਜੀ ਨੂੰ ਗੁਰੂ ਚਰਨਾਂ ਨਾਲ ਜੋੜਿਆ ਗਿਆ, ਉੱਥੇ ਸਾਡੇ ਪਾਸ ਵਿਸ਼ੇਸ਼ ਤੌਰ ਤੇ ਗਿਆਨੀ ਜੋਗਿੰਦਰ ਸਿੰਘ ਜੀ ਚੰਦਨ ਅਤੇ ਉਹਨਾਂ ਦੇ ਸਾਥੀ ਆਪ ਜੀ ਨੂੰ ਕੀਰਤਨ ਰਾਹੀਂ ਗੁਰਬਾਣੀ ਨਾਲ ਜੋੜ ਕੇ ਗਏ ਨੇ। ਸਤਿਗੁਰੂ ਜੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਇਸੇ ਹੀ ਪ੍ਰਕਾਰ ਗੁਰੂ ਪੰਥ ਦੀ ਇਹ ਸੇਵਾ ਕਰਦੇ ਰਹਿਣ। ਇੱਕ ਸ਼ਬਦ ਅਖੀਰ ਦੇ ਵਿੱਚ ਉਹਨਾਂ ਨੇ ਗਾਇਨ ਕੀਤਾ, ਚੌਗਿਰਦ ਹਮਾਰੈ ਰਾਮ ਕਾਰ, ਦੁੱਖ ਲੱਗੇ ਨਾ ਭਾਈ। 15-20 ਮਿੰਟ ਦੇ ਵਿੱਚ ਆਪਾਂ ਇਸੇ ਹੀ ਸ਼ਬਦ ਨੂੰ ਸੰਖੇਪ ਦੇ ਵਿੱਚ ਸਮਝਾਂਗੇ। ਸਤਿਗੁਰ ਬਖਸ਼ਿਸ਼ ਕਰਨ, ਤੁਹਾਡੀ ਸਾਰਿਆਂ ਦੀ ਇਕਾਗਰਤਾ ਇਸੇ ਹੀ ਪ੍ਰਕਾਰ ਬਣੀ ਰਹੇ। ਆਓ ਇੱਕ ਵਾਰੀ ਪਿਆਰ ਸਹਿਤ ਗੁਰੂ ਪਰਮੇਸ਼ਰ ਜੀ ਦਾ ਨਾਮ ਲਓ, ਸਤਿਕਾਰ ਸਹਿਤ ਆਖੋ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। RAM ਨਾਮ ਔਖਦ ਦੀਆ, ਏਕਾ ਲਿਵ ਲਾਈ। ਤੱਤੀਆਂ ਹਵਾਵਾਂ ਭਾਵ ਕਿ ਸਮੱਸਿਆਵਾਂ, ਦੁੱਖ।
ਬਹੁਤ ਸਾਰੇ ਦੁੱਖਾਂ ਨੂੰ ਸਾਡੇ ਸਮਾਜ ਦੇ ਵਿੱਚ ਵੱਖ-ਵੱਖ ਨਾਵਾਂ ਦੇ ਨਾਲ ਸੰਬੋਧਨ ਕੀਤਾ ਜਾਂਦਾ ਸੀ, ਜਿਵੇਂ ਆਦ, ਬਿਆਦ ਅਤੇ ਉਪਾਦ। ਇਹਨਾਂ ਨੂੰ ਤਿੰਨ ਰੋਗ ਕਹਿੰਦੇ ਨੇ। ਇਹਨਾਂ ਨੂੰ ਤਿੰਨ ਤਾਪ ਵੀ ਕਿਹਾ ਗਿਆ ਹੈ। ਤਾਪ ਬੁਖਾਰ ਨੂੰ ਵੀ ਕਹਿੰਦੇ ਨੇ। ਜਦੋਂ ਸਰੀਰ ਗਰਮ ਹੋ ਜਾਏ, ਕਹਿੰਦੇ ਨੇ ਫਲਾਣੇ ਨੂੰ ਤਾਪ ਚੜ੍ਹਿਆ। ਤੋ ਤਿੰਨ ਪ੍ਰਕਾਰ ਦੇ ਤਾਪ ਹੁੰਦੇ ਨੇ। ਇੱਕ ਤਾਪ ਸਾਡੇ ਸਰੀਰ ਦਾ ਹੈ, ਜਿਹੜੀਆਂ ਸਰੀਰ ਦੀਆਂ ਬਿਮਾਰੀਆਂ ਨੇ, ਉਹ ਭਾਵੇਂ ਢਿੱਡ ਪੀੜ ਹੋਵੇ, ਸਿਰ ਪੀੜ ਹੋਵੇ, ਕੋਈ ਸਕਿਨ ਪ੍ਰੋਬਲਮ ਹੋ ਜਾਏ, ਅੱਖਾਂ ਦੀ ਰੋਸ਼ਨੀ ਦੀ ਸਮੱਸਿਆ ਹੋਵੇ, Low blood pressure, high blood pressure, sugar ਇਤਾਦਿਕ ਜਿੰਨੇ ਵੀ ਰੋਗ ਨੇ, ਕੋਈ ਕਿਡਨੀ ਦਾ ਰੋਗ ਹੈ, ਕਿਸੇ ਵੀ ਔਰਗਨ ਦੀ ਕੋਈ ਸਮੱਸਿਆ ਹੈ, ਸਰੀਰ ਦੇ ਰੋਗ, ਸਰੀਰ ਦੀਆਂ ਸਮੱਸਿਆਵਾਂ। ਇੱਕ ਸਮੱਸਿਆ ਹੈ ਸਾਡੇ ਮਨ ਦੀ। ਸਾਡਾ ਮਨ ਅਸ਼ਾਂਤ ਹੈ, ਮਨ ਦੁਖੀ ਹੈ। ਮਨ ਅਸ਼ਾਂਤ ਹੋਣ ਕਾਰਨ ਸਾਡਾ ਘਰੋਂ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਆਪਣਿਆਂ ਅਤੇ ਬਗਾਨਿਆਂ ਦੇ ਵਿੱਚ ਬੈਠਣ ਨੂੰ, ਉਹਨਾਂ ਨਾਲ ਗੱਲਾਂ ਬਾਤਾਂ ਕਰਨ ਨੂੰ ਮਨ ਨਹੀਂ ਕਰਦਾ। ਹਮੇਸ਼ਾ ਦੂਸਰਿਆਂ ਦੇ ਪ੍ਰਤੀ ਨੈਗੇਟਿਵਿਟੀ ਬਣੀ ਰਹਿੰਦੀ ਹੈ, ਝਗੜਾ ਪਾਉਣ ਨੂੰ ਦਿਲ ਕਰਦਾ ਹੈ। ਇਵੇਂ ਲੱਗਦਾ ਸਾਰੇ ਜਾਣੇ ਮੇਰੇ ਦੁਸ਼ਮਣ ਨੇ, ਮੈਂ ਤਾਂ ਸਾਰਿਆਂ ਦਾ ਸਤਿਕਾਰ ਕਰਦਾ ਹਾਂ, ਸਭ ਦਾ ਚੰਗਾ ਮੰਗਦਾ ਹਾਂ, ਸਾਰੇ ਜਾਣੇ ਮੇਰਾ ਬੁਰਾ ਮੰਗਦੇ ਨੇ। ਇਵੇਂ ਮਨ ਦੀਆਂ ਕੁਝ ਸਮੱਸਿਆਵਾਂ ਨੇ, ਜਿਹਨੂੰ ਮੈਂਟਲ ਹੈਲਥ ਦੀਆਂ ਪ੍ਰੋਬਲਮਸ ਕਿਹਾ ਜਾਂਦਾ ਹੈ, ਮਨ ਦੇ ਰੋਗ। ਤੇ ਤੀਸਰੀਆਂ ਸਮੱਸਿਆਵਾਂ ਜਿਹੜੀਆਂ ਪਰਿਵਾਰ ਦੇ ਵਿੱਚ ਉਲਝਣਾਂ ਨੇ, ਵਪਾਰਕ ਸਮੱਸਿਆਵਾਂ ਨੇ, ਸਮਾਜ ਦੇ ਵਿੱਚ ਜ਼ਿੰਦਗੀ ਜਿਉਂਦਿਆਂ ਜੋ ਉਲਝਣਾਂ ਸਾਡੇ ਜੀਵਨ ਵਿੱਚ ਪੈਦਾ ਹੁੰਦੀਆਂ ਨੇ, ਉਹ ਵੀ ਇੱਕ ਤਾਪ ਹੈ। ਇਹਨਾਂ ਨੂੰ ਤਿੰਨ ਤਾਪ ਕਹਿੰਦੇ ਨੇ। ਤੇ ਅਸੀਂ ਆਮ ਹੀ ਪੁਰਾਣੇ ਸਮਿਆਂ ਵਿੱਚ ਦੇਖਦੇ ਸਾਂ, ਗ੍ਰੰਥੀ ਸਿੰਘ ਜਦੋਂ ਅਰਦਾਸ ਕਰਦੇ ਸਨ, ਉਹ ਕਹਿੰਦੇ ਸਨ, "ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੇ, ਜਾ ਕੀ ਪ੍ਰਭ ਆਗੈ ਅਰਦਾਸ।" ਕਿ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰੀਏ, ਇਹ ਤਿੰਨੇ ਰੋਗ, ਤਿੰਨੇ ਤਾਪ, ਤਿੰਨੇ ਬੁਖਾਰ, ਆਦ, ਬਿਆਦ ਤੇ ਉਪਾਦ, ਸਰੀਰ ਦੀਆਂ ਬਿਮਾਰੀਆਂ, ਮਨ ਦੀਆਂ ਬਿਮਾਰੀਆਂ ਤੇ ਪਰਿਵਾਰ ਜਾਂ ਸੰਸਾਰਕ ਜਿੰਨੇ ਕੱਲੇ ਕਲੇਸ਼ ਨੇ, ਇਹ ਸਾਰੇ ਮੁੱਕ ਜਾਂਦੇ ਨੇ ਜਦੋਂ ਅਸੀਂ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜਦੇ ਹਾਂ। ਤਿੰਨ ਪ੍ਰਕਾਰ ਦੀਆਂ ਸਮੱਸਿਆਵਾਂ, ਔਰ ਇਹਨਾਂ ਤਿੰਨਾਂ ਪ੍ਰਕਾਰ ਦੀਆਂ ਸਮੱਸਿਆਵਾਂ ਦਾ ਦਾਰੂ ਇੱਕ ਹੀ ਹੈ।
ਉਹ ਦਾਰੂ ਹੈ ਸਤ ਸੰਗਤ, ਉਹ ਦਾਰੂ ਹੈ ਗੁਰੂ ਦੀ ਮੱਤ, ਉਹ ਦਾਰੂ ਹੈ ਗੁਰੂ ਦਾ ਗਿਆਨ। ਦੁਨੀਆ ਦੇ ਕਿਸੇ ਵੈਦ ਦੇ ਕੋਲ ਇਹਨਾਂ ਬਿਮਾਰੀਆਂ ਦਾ ਇਲਾਜ ਨਹੀਂ। ਇਹ ਵੀ ਖਿਆਲ ਕਰਿਓ, ਤੁਸੀਂ ਕਹੋਗੇ ਮੈਡੀਕਲ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਏ, ਲੇਕਿਨ ਇਹ ਵੀ ਸਮਝਣ ਵਾਲੀ ਗੱਲ ਏ, ਕਈ ਵਾਰੀ ਤਾਂ ਉਹੀ ਬਿਮਾਰੀ ਕਿਸੇ ਦੀ ਦਿੱਤੀ ਹੋਈ ਸਵਾਹ ਦੀ ਪੁੜੀ ਨਾਲ ਠੀਕ ਹੋ ਜਾਂਦੀ ਏ, ਤੇ ਕਈ ਵਾਰ ਸਾਰੀਆਂ ਦਵਾਈਆਂ ਵੀ ਫੇਲ ਹੋ ਜਾਂਦੀਆਂ ਨੇ। ਦਵਾਈ ਦਾਰੂ ਵੀ ਉਦੋਂ ਹੀ ਅਸਰ ਕਰਦਾ ਹੈ ਜਦੋਂ ਕਿਸੇ ਦਾ ਮਨ ਮਜ਼ਬੂਤ ਹੋਵੇ, ਮਨ ਤਾਕਤਵਰ ਹੋਵੇ। ਕੋਈ ਬੰਦਾ ਮਨ ਕਰਕੇ ਕਮਜ਼ੋਰ ਹੈ, ਦੁਨੀਆ ਦੀ ਕੋਈ ਦਵਾਈ, ਕੋਈ ਗੋਲੀ, ਕੋਈ ਜੜੀ ਬੂਟੀ ਉਹਦਾ ਇਲਾਜ ਨਹੀਂ ਕਰ ਸਕਦੀ। ਇਸ ਵਾਸਤੇ ਸਿਆਣੇ ਕਹਿੰਦੇ ਨੇ, ਦੁਆ ਦੇ ਨਾਲ ਨਾਲ ਦੁਆ ਦਾ ਹੋਣਾ ਵੀ ਜ਼ਰੂਰੀ ਹੈ। ਦਵਾ ਭਾਵ ਕਿ ਦਵਾਈ, ਦੁਆ ਅਰਦਾਸ ਬੇਨਤੀ, ਵਾਹਿਗੁਰੂ ਜੀ ਦੇ ਉੱਪਰ, ਗੁਰੂ ਦੇ ਉੱਪਰ ਭਰੋਸਾ, ਧਰਮ ਦਾ ਵਿਸ਼ਵਾਸ, ਭਾਵ ਕਿ ਮਨ ਦੀ ਮਜ਼ਬੂਤੀ। ਜੇ ਮਨ ਮਜ਼ਬੂਤ ਨਹੀਂ, ਕਈ ਵਾਰ ਤਾਂ ਹਬੱਕੇ ਦੇ ਨਾਲ ਹੀ ਕਈਆਂ ਦੀ ਜਾਨ ਨਿਕਲ ਜਾਂਦੀ ਹੈ। ਇੱਕਦਮ ਬੰਦਾ ਡਰ ਗਿਆ, ਬਿਮਾਰੀ ਕੋਈ ਵੱਡੀ ਨਹੀਂ ਸੀ। ਜਿਵੇਂ ਕਹਿੰਦੇ ਨੇ ਸੱਪ ਅਤੇ ਡੱਡੂ ਦੀ ਆਪਸ ਦੇ ਵਿੱਚ ਇਸੇ ਕਰਕੇ ਬਹਿਸ ਹੋ ਗਈ। ਉਹ ਕਹਿਣ ਲੱਗਿਆ ਮੇਰੇ ਜ਼ਹਿਰ ਕਰਕੇ ਦੁਨੀਆ ਮਰਦੀ ਹੈ। ਮੈਂਡਕ ਕਹਿਣ ਲੱਗਿਆ ਤੇਰਾ ਭੁਲੇਖਾ ਹੈ, ਤੇਰੇ ਜ਼ਹਿਰ ਨਾਲ ਦੁਨੀਆ ਨਹੀਂ ਮਰਦੀ, ਤੇਰੇ ਡਰ ਕਰਕੇ ਦੁਨੀਆ ਮਰਦੀ। ਦੋਵਾਂ ਜਾਣਿਆਂ ਨੇ ਤਜਰਬਾ ਕਰਨਾ ਸੀ, ਤਜਰਬਾ ਕਰਕੇ ਵੇਖਿਆ। ਉਹ ਕਹਿੰਦਾ ਜਦੋਂ ਮੈਂ ਜਾ ਕੇ ਦੰਦੀ ਵੱਢਾਂ ਕੱਟਾਂ ਤੇ ਤੂੰ ਛਾਲ ਮਾਰ ਕੇ ਬਾਹਰ ਆਈਂ, ਸੱਪ ਨੂੰ ਕਿਹਾ ਮੈਂਡਕ ਨੇ, ਤੇ ਜਦੋਂ ਤੂੰ ਕੱਟੇਗਾ ਮੈਂ ਛਾਲ ਮਾਰਾਂਗਾ। ਕਹਿੰਦੇ ਨੇ ਸੱਪ ਨੇ ਇੱਕ ਵਿਅਕਤੀ ਨੂੰ ਡੰਗਿਆ, ਮੈਂਡਕ ਨੇ ਮਾਰੀ ਛਾਲ। ਉਹ ਬੰਦੇ ਨੇ ਐਵੇਂ ਹੱਥ ਫੇਰਿਆ, ਕਹਿਣ ਲੱਗਾ ਕੋਈ ਗੱਲ ਨਹੀਂ, ਡੱਡੂ ਹੀ ਏ, ਚੰਗਾ ਭਲਾ। ਤੇ ਡੱਡੂ ਨੇ ਜਦੋਂ ਦੰਦੀ ਵੱਢੀ, ਕੱਟਿਆ ਮਨੁੱਖ ਨੂੰ, ਸੱਪ ਇੱਕਦਮ ਫੁੰਕਾਰੇ ਮਾਰਦਾ ਹੋਇਆ ਲਾਗੋਂ ਦੀ ਨਿਕਲ ਕੇ ਗਿਆ, ਹਬੱਕਾ ਪੈ ਗਿਆ, ਡਰ ਗਿਆ ਬੰਦਾ, ਉਹਦੀ ਮੌਤ ਹੋ ਗਈ। ਇਹਦਾ ਅਰਥ ਕਈ ਵਾਰ ਮਨ ਦੇ ਡਰ ਕਰਕੇ ਹੀ ਕਈ ਵਿਅਕਤੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ, ਦੁਖੀ ਹੋ ਜਾਂਦੇ ਨੇ, ਕਈਆਂ ਦੀ ਤੇ ਮੌਤ ਹੀ ਹੋ ਜਾਂਦੀ ਹੈ। ਇਸ ਵਾਸਤੇ ਮਨ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਮਨ ਦੀਆਂ ਕਮਜ਼ੋਰੀਆਂ ਕਰਕੇ ਸਰੀਰਕ ਬਿਮਾਰੀਆਂ ਪੈਦਾ ਹੁੰਦੀਆਂ ਨੇ। ਆਧੁਨਿਕ ਮੈਡੀਕਲ ਸਾਇੰਸ ਵੀ ਇਹ ਗੱਲ ਕਹਿੰਦੀ ਹੈ, ਜਿਹਦਾ ਮਨ ਬਿਮਾਰ ਹੈ ਉਹਨੂੰ ਸਰੀਰ ਦੀਆਂ ਬਹੁਤ ਸਾਰੀਆਂ ਹੋਰ ਬਿਮਾਰੀਆਂ ਲੱਗ ਸਕਦੀਆਂ ਨੇ। ਮੈਂ ਇੱਕ ਵਾਰ ਇੱਥੇ ਗੱਲ ਕੀਤੀ ਸੀ ਕਿ ਇੱਕ ਆਰਟੀਕਲ ਟ੍ਰਿਬਿਊਨ ਅਖਬਾਰ ਦੇ ਵਿੱਚੋਂ ਮੈਂ ਪੜ੍ਹਿਆ, PGI Chandigarh ਕੋਈ ਪੇਟ ਦੀਆਂ ਬਿਮਾਰੀਆਂ ਦਾ ਮਾਹਿਰ ਡਾਕਟਰ ਸੀ, ਉਹਨੇ ਕਿਹਾ ਕਿ 100 ਪੇਸ਼ੈਂਟ ਜਿਹੜੇ ਸਾਡੇ ਕੋਲ ਆਉਂਦੇ ਨੇ ਪੇਟ ਦੀਆਂ ਬਿਮਾਰੀਆਂ ਦੇ ਪੀੜਤ, ਉਹਨਾਂ ਵਿੱਚੋਂ 80 ਬੰਦਿਆਂ ਨੂੰ ਕੋਈ ਬਿਮਾਰੀ ਨਹੀਂ ਹੁੰਦੀ। ਕੇਵਲ ਉਹਨਾਂ ਨੂੰ ਮਹਿਸੂਸ ਹੁੰਦਾ ਹੈ, ਮੈਨੂੰ ਭੁੱਖ ਨਹੀਂ ਲੱਗਦੀ, ਜੋ ਮੈਂ ਖਾਂਦਾ ਹਾਂ ਉਹ ਪਚਦਾ ਨਹੀਂ, ਮੇਰਾ ਪੇਟ ਸਾਫ਼ ਨਹੀਂ ਹੁੰਦਾ। ਸਮੱਸਿਆ ਮਨ ਦੀ ਹੁੰਦੀ ਹੈ, ਮਹਿਸੂਸ ਕਰਦੇ ਨੇ। ਉਹ ਮਹਿਸੂਸ ਕਰਨ ਵਾਲਾ ਵਿਅਕਤੀ ਜਦੋਂ ਡਾਕਟਰ ਕੋਲ ਜਾਂਦਾ ਹੈ, ਡਾਕਟਰ ਕੋਈ ਨਾ ਕੋਈ ਉਹਦੇ ਸਿੰਪਟਮ ਵੇਖ ਕੇ ਜੋ ਉਹ ਦੱਸਦਾ ਹੈ, ਕਿਉਂਕਿ ਉਹ ਕਿਹੜਾ ਕੋਈ ਅੰਤਰਜਾਮੀ ਹੁੰਦਾ ਹੈ ਕਿ ਉਹਨੂੰ ਉੱਦਾਂ ਹੀ ਪਤਾ ਲੱਗ ਜਾਣਾ ਇਹਨੂੰ ਕੀ ਬਿਮਾਰੀ ਹੈ। ਅਸੀਂ ਜੋ ਦੱਸਦੇ ਹਾਂ ਉਹਦੇ ਅਨੁਸਾਰ ਡਾਕਟਰ ਦਵਾਈ ਦਿੰਦੇ ਨੇ। ਜੋ ਦੱਸਿਆ ਪੇਸ਼ੈਂਟ ਨੇ, ਡਾਕਟਰ ਨੇ ਦਵਾਈ ਦੇ ਦਿੱਤੀ, ਬਿਮਾਰੀ ਹੈ ਨਹੀਂ ਸੀ, ਦਵਾਈ ਖਾ ਰਿਹਾ, ਹੁਣ ਕੀ ਹੋਏਗਾ? ਸਾਈਡ ਇਫੈਕਟ ਹੋਏਗਾ ਤੇ ਉਹਦੇ ਨਾਲ ਇੱਕ ਨਵੀਂ ਬਿਮਾਰੀ ਪੈਦਾ ਹੋਏਗੀ। ਬਹੁਤ ਸਾਰੀਆਂ ਬਿਮਾਰੀਆਂ ਅੱਜ ਦਾ ਮਨੁੱਖ ਸਹੇੜ ਰਿਹਾ ਹੈ ਮਨ ਕਰਕੇ, ਮਨ ਦੀਆਂ ਕਮਜ਼ੋਰੀਆਂ ਕਰਕੇ, ਮਨ ਕਰਕੇ ਬਹੁਤ ਕੁਝ ਫੀਲ ਕਰੀ ਜਾਂਦਾ, ਉਹ ਹੁੰਦਾ ਨਹੀਂ ਨਾ। ਉਹ ਕਹੀ ਜਾਂਦਾ ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਭੁੱਖ ਨਹੀਂ ਲੱਗਦੀ, ਮੈਨੂੰ ਫਲਾਣੀ ਥਾਂ ਤੇ ਦਰਦ ਮਹਿਸੂਸ ਹੁੰਦਾ ਹੈ। ਨਾ ਕੋਈ ਦਰਦ ਹੁੰਦੀ ਹੈ, ਨਾ ਕੋਈ ਐਵੇਂ ਦੀ ਕੋਈ ਹੋਰ ਸਮੱਸਿਆ ਹੁੰਦੀ ਹੈ। ਸਮੱਸਿਆ ਹੁੰਦੀ ਹੈ ਮਨ ਦੀ। ਤੋ ਮਨ ਦਾ ਅਰੋਗ ਹੋਣਾ ਬਹੁਤ ਜ਼ਰੂਰੀ ਹੈ। ਮਨ ਦੇ ਰੋਗ ਦਾ ਇਲਾਜ ਕੇਵਲ ਗੁਰੂ ਦੇ ਕੋਲ ਹੈ, ਗਿਆਨ ਦੇ ਰਾਹੀਂ, ਸਮਝ ਦੇ ਰਾਹੀਂ, ਸਤਸੰਗ ਰਾਹੀਂ। ਜਿਵੇਂ ਤੁਸੀਂ ਬੈਠੇ ਹੋ, ਅੱਜ ਦੇ ਸਮੇਂ ਦੇ ਵਿੱਚ ਬੜੇ ਬੜੇ ਸਾਈਕੋਲੋਜਿਸਟ ਨੇ ਜਿਨ੍ਹਾਂ ਕੋਲ ਜਦੋਂ ਪੇਸ਼ੈਂਟ ਜਾਂਦਾ ਹੈ ਉਹ ਕਾਉਂਸਲਿੰਗ ਕਰਦੇ ਨੇ। ਜੇ ਕਾਉਂਸਲਿੰਗ ਤੋਂ ਗੱਲ ਅੱਗੇ ਵੱਧ ਜਾਏ, ਕਿਉਂਕਿ ਇਹ ਵੀ ਲੈਵਲ ਹੁੰਦੇ ਨੇ, ਜਿਵੇਂ ਕਈ ਵਾਰ ਚੌਥੇ ਦਰਜੇ ਦੀ ਸਰੀਰਕ ਬਿਮਾਰੀ ਬਾਰੇ ਡਾਕਟਰ ਕਹਿ ਨਹੀਂ ਦਿੰਦਾ ਕਿ ਹੁਣ ਇਹ ਲਾ ਇਲਾਜ, ਹੁਣ ਇਹਦੀ ਸੇਵਾ ਕਰ ਲਓ, ਇਹਦੀ ਮੌਤ ਹੋ ਜਾਣੀ ਹੈ, ਇਹਦੇ ਕੋਲ ਇੰਨੇ ਕੁ ਮਹੀਨੇ ਨੇ, ਇੰਨੇ ਕੁ ਸਾਲ ਨੇ। ਐਵੇਂ ਮੈਂਟਲ ਹੈਲਥ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਸਾਰੇ ਹੀ ਬੰਦਿਆਂ ਨੂੰ ਤੁਸੀਂ ਸੰਗਲਾਂ ਨਾਲ ਬੰਨ੍ਹ ਕੇ ਨਹੀਂ ਰੱਖ ਸਕਦੇ, ਸਾਰੇ ਉਸ ਸਥਿਤੀ ਵਿੱਚ ਨਹੀਂ ਪਹੁੰਚਦੇ। ਕਈ ਚੰਗੇ ਭਲੇ ਸਮਾਜ ਵਿੱਚ ਵਿਚਰ ਰਹੇ ਹੁੰਦੇ ਨੇ, ਮਨ ਦੀ ਕੋਈ ਨਾ ਕੋਈ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ। ਉਹਨਾਂ ਨੂੰ ਫਿਰ ਸਾਈਕੋਲੋਜਿਸਟ ਜਿਹੜਾ ਹੈ ਉਹ ਕਿਸੇ ਸਾਈਕੈਟ੍ਰਿਕ ਦੇ ਕੋਲ ਭੇਜ ਦਿੰਦਾ ਹੈ। ਉਹ ਫਿਰ ਦਵਾਈਆਂ ਵੀ ਲਿਖਦੇ ਨੇ ਤਾਂ ਕਿ ਜਿਹੜੇ ਬ੍ਰੇਨ ਦੇ ਵਿੱਚ ਕੈਮੀਕਲ ਅਨਬੈਲੈਂਸ ਹੋਏ ਨੇ ਉਹਨਾਂ ਨੂੰ ਬੈਲੈਂਸ ਦੇ ਵਿੱਚ ਕੀਤਾ ਜਾਏ। ਅੱਜ ਸਿਆਣੇ ਲੋਕ ਜਾਂਦੇ ਨੇ, ਉਹਨਾਂ ਨੂੰ ਪਤਾ ਹੈ। ਪਹਿਲਾਂ ਤਾਂ ਹਰ ਇੱਕ ਮਨ ਦੀ ਬਿਮਾਰੀ ਨੂੰ ਭੂਤਾਂ ਪ੍ਰੇਤਾਂ ਨਾਲ ਜੋੜ ਕੇ ਹੀ ਲੋਕ ਬਾਬਿਆਂ ਕੋਲ ਹੀ ਭੱਜੇ ਫਿਰਦੇ ਸਨ, ਪਰ ਹੁਣ ਸਾਈਕੋਲੋਜਿਸਟ ਤੇ ਸਾਈਕੈਟ੍ਰਿਕ ਉਹਨਾਂ ਦੇ ਕੋਲ ਵੀ ਪੇਸ਼ੈਂਟਸ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਲੇਕਿਨ ਕਈ ਵਾਰ ਉਹਨਾਂ ਕੋਲ ਜਾ ਕੇ ਵੀ ਬੰਦਾ ਠੀਕ ਨਹੀਂ ਹੁੰਦਾ। ਇਸੇ ਕਰਕੇ ਕੋਈ ਵੀ ਸਾਈਕੋਲੋਜਿਸਟ ਜਦੋਂ ਕਾਉਂਸਲਿੰਗ ਕਰਦਾ ਹੈ ਤੇ ਉਹ ਇਹ ਕਹਿੰਦਾ ਹੈ ਮੈਡੀਟੇਸ਼ਨ ਕਰਿਆ ਕਰ, ਤੂੰ ਪਾਠ ਕਰਿਆ ਕਰ, ਤੂੰ ਗੁਰਦੁਆਰੇ ਜਾਇਆ ਕਰ, ਕਿਉਂਕਿ ਧਰਮ ਹੈ ਰੱਬੀ ਵਿਸ਼ਵਾਸ ਜਿਹੜਾ ਬੰਦੇ ਦੇ ਮਨ ਨੂੰ ਮਜ਼ਬੂਤ ਕਰਦਾ ਹੈ। ਇਸ ਲਈ ਬਿਮਾਰੀਆਂ ਤਾਂ ਸ਼ੁਰੂ ਹੀ ਮਨ ਤੋਂ ਹੁੰਦੀਆਂ ਨੇ। ਮਨ ਨੂੰ ਮਜ਼ਬੂਤ ਕੀਤਾ ਜਾ ਸਕਦਾ ਹੈ ਗੁਰਬਾਣੀ ਨਾਲ, ਗੁਰੂ ਨਾਲ, ਸਤਸੰਗਤ ਨਾਲ, ਧਰਮ ਅਸਥਾਨ ਦੇ ਨਾਲ, ਰੱਬੀ ਵਿਸ਼ਵਾਸ ਦੇ ਨਾਲ। ਜਿਹਦੇ ਕੋਲ ਰੱਬੀ ਵਿਸ਼ਵਾਸ ਨਹੀਂ, ਉਹਦੇ ਮਨ ਨੂੰ ਕੋਈ ਠੁੰਮਣਾ ਨਹੀਂ ਦਿੱਤਾ ਜਾ ਸਕਦਾ। ਜਿਉ ਮੰਦਰ ਕੋ ਥਾਮੇ ਥੰਮਣ, ਤਿਉ ਗੁਰ ਕਾ ਸ਼ਬਦ ਮਨੇ ਅਸਥੰਮਣ। ਡੋਲਦੇ ਡਿੱਗਦੇ ਕਮਜ਼ੋਰ ਪਏ ਮਨ ਨੂੰ ਕੇਵਲ ਗੁਰੂ ਦਾ ਸ਼ਬਦ ਹੀ ਠੁੰਮਣਾ ਦੇ ਸਕਦਾ ਹੈ। ਇਸ ਲਈ ਸਭ ਤੋਂ ਵੱਡੀ ਦਵਾਈ ਹੈ ਸਾਰੀਆਂ ਸਮੱਸਿਆਵਾਂ ਦੀ, ਸਾਰੀਆਂ ਬਿਮਾਰੀਆਂ ਦੀ ਗੁਰੂ ਦਾ ਸ਼ਬਦ। ਖਿਆਲ ਕਰਿਓ, ਬਹੁਤੀਆਂ ਸਰੀਰ ਦੀਆਂ ਬਿਮਾਰੀਆਂ ਕਿੱਥੋਂ ਸ਼ੁਰੂ ਹੁੰਦੀਆਂ ਨੇ? ਅੱਜ ਦੀ ਮੈਡੀਕਲ ਸਾਇੰਸ ਨੂੰ ਵੀ ਪੁੱਛ ਲਓ, ਉਹ ਕਹਿੰਦੇ ਨੇ ਜੀ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ ਸਾਡੇ ਗਲਤ ਖਾਣ ਪਾਣ ਕਰਕੇ। ਗੁਰੂ ਕੋਲ ਆਵਾਂਗੇ ਤਾਂ ਗੁਰੂ ਦੱਸੇਗਾ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੈਂ ਚਲੇ ਵਿਕਾਰ। ਕੀ ਖਾਣਾ ਤੇ ਕੀ ਨਹੀਂ ਖਾਣਾ, ਕਿੰਨਾ ਕੁ ਖਾਣਾ, ਇਹ ਨਾ ਹੋਵੇ ਲੋਭੀ ਜੰਤ ਨਾ ਜਾਣੇ, ਭੱਖ ਅਭੱਖ ਸਭ ਖਾਏ। ਮੈਂ ਕਈ ਵਾਰ ਗੁੱਸਾ ਵੀ ਕਈ ਜਾਣੇ ਕਰ ਜਾਂਦੇ ਨੇ, ਪਰ ਖਿਆਲ ਕਰਿਓ, ਜਿੱਥੋਂ ਬਿਮਾਰੀਆਂ ਠੀਕ ਹੋਣੀਆਂ ਸਨ, ਅੱਜ ਉੱਥੋਂ ਹੀ ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਜਿੰਨੀਆਂ ਤਲੀਆਂ ਚੀਜ਼ਾਂ ਗੁਰਦੁਆਰਿਆਂ 'ਚ, ਧਰਮ ਸਥਾਨਾਂ ਦੇ ਵਿੱਚ ਖਵਾਈਆਂ ਜਾਂਦੀਆਂ ਨੇ, ਘਰਾਂ ਦੇ ਵਿੱਚ ਇੰਨੀਆਂ ਤਲੀਆਂ ਚੀਜ਼ਾਂ ਬੰਦਾ ਖਾਂਦਾ? ਓਨੇ ਮਿਰਚ ਮਸਾਲੇ ਹੋਟਲਾਂ ਦੀਆਂ ਸਬਜ਼ੀਆਂ ਵਿੱਚ ਨਹੀਂ ਪੈਂਦੇ ਜਿੰਨੇ ਲੰਗਰਾਂ ਵਿੱਚ ਪੈਂਦੇ ਨੇ। ਜਿੱਥੋਂ ਬਿਮਾਰੀ ਠੀਕ ਹੋਣੀ ਸੀ, ਬੰਦਾ ਉੱਥੇ ਹੀ ਆ ਕੇ ਬਿਮਾਰ ਹੋ ਰਿਹਾ। ਗਲਤ ਖਾਣ ਪਾਣ ਕਰਕੇ ਬਿਮਾਰੀਆਂ ਪੈਦਾ ਹੁੰਦੀਆਂ ਨੇ। ਧਰਮ ਦੱਸਦਾ ਹੈ ਕਿ ਕੀ ਖਾਣਾ ਹੈ, ਕਿੰਨਾ ਕੁ ਖਾਣਾ ਹੈ ਤੇ ਕਿਵੇਂ ਖਾਣਾ ਹੈ। ਤੇ ਜੇ ਬੰਦੇ ਨੇ ਇਹ ਗੱਲ ਨਹੀਂ ਸਮਝੀ, ਫਿਰ ਤਾਂ ਬਿਮਾਰੀਆਂ ਪੈਦਾ ਹੋਣਗੀਆਂ ਹੀ। ਦੂਜੀ ਗੱਲ, ਬੰਦੇ ਨੇ ਕਿਵੇਂ ਸੋਚਣਾ ਹੈ। ਬੰਦੇ ਦੇ ਗਲਤ ਸੋਚਣ ਕਰਕੇ ਬੰਦੇ ਦੇ ਅੰਦਰ ਮਾਨਸਿਕ ਪ੍ਰੋਬਲਮਸ ਪੈਦਾ ਹੁੰਦੀਆਂ ਨੇ। ਜਦ ਕਿ ਗੁਰੂ ਸਾਹਿਬ ਸਿਖਾਉਂਦੇ ਨੇ, ਡਿੱਗੈ ਨਾ ਡੋਲੈ ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ। ਕਿਵੇਂ ਦ੍ਰਿੜਤਾ ਦੇ ਵਿੱਚ ਰਹਿਣਾ ਹੈ, ਡਿੱਗਣਾ ਡੋਲਣਾ ਨਹੀਂ। ਅਗਾਂਹ ਕੋ ਤਰਾਂਗ ਪਿੱਛਾ ਫੇਰ ਨਾ ਮੋਹਡੜਾ, ਕਦੇ ਘਬਰਾ ਕੇ ਪਿੱਛੇ ਨਹੀਂ ਵੇਖਣਾ, ਸਿੱਧਾ ਨੱਕ ਦੀ ਸੇਧ ਤੇ ਤੁਰੇ ਜਾਣਾ ਹੈ। ਗੁਰੂ ਤੇਰੇ ਨਾਲ ਹੈ, ਪਰਮੇਸ਼ਰ ਤੇਰੇ ਨਾਲ ਹੈ। ਜਦੋਂ ਐਵੇਂ ਬੰਦਾ ਨਿਧੜਕ ਹੋ ਕੇ ਤੁਰੇਗਾ, ਮਨ ਕਦੇ ਕਮਜ਼ੋਰ ਹੋ ਸਕਦਾ? ਤੇ ਖਿਆਲ ਕਰਿਓ, ਜਿੰਨੇ ਕਲ ਕਲੇਸ਼ ਨੇ ਪਰਿਵਾਰਾਂ ਦੇ ਵਿੱਚ, ਕਾਰੋਬਾਰ ਦੇ ਵਿੱਚ, ਇਹ ਵੀ ਬੰਦੇ ਦੀ ਨਲਾਇਕੀ ਕਰਕੇ ਨੇ। ਜਿੰਨੇ ਝਗੜੇ ਨੇ, ਜਿਹੜਾ ਸਾਡਾ ਮਨੁੱਖ ਦਾ ਇੱਕ ਫਰਜ਼ ਹੈ, ਬਾਣੀ ਸਾਨੂੰ ਫਰਜ਼ਾਂ ਬਾਰੇ ਸਿਖਾਉਂਦੀ ਹੈ। ਜੇ ਹਰ ਇੱਕ ਵਿਅਕਤੀ ਆਪੋ ਆਪਣੇ ਫਰਜ਼ ਨਿਭਾਈ ਜਾਏ, ਕਦੇ ਪਰਿਵਾਰ ਦੇ ਵਿੱਚ ਝਗੜੇ ਪੈਦਾ ਹੋ ਸਕਦੇ ਨੇ? ਪੁੱਤਰ ਦੇ ਮਾਂ ਪਿਓ ਪ੍ਰਤੀ ਕੁਝ ਫਰਜ਼ ਹੁੰਦੇ ਨੇ, ਨਿਭਾਏਗਾ, ਮਾਂ ਪਿਓ ਖੁਸ਼ ਰਹਿਣਗੇ। ਮਾਤਾ ਪਿਤਾ ਦੇ ਬੱਚਿਆਂ ਪ੍ਰਤੀ ਕੁਝ ਫਰਜ਼ ਹੁੰਦੇ ਨੇ, ਜੇ ਵਧੀਆ ਢੰਗ ਨਾਲ ਉਹ ਫਰਜ਼ ਨਿਭਾਉਣਗੇ, ਕੋਈ ਸਮੱਸਿਆ ਪੈਦਾ ਹੋ ਸਕਦੀ ਹੈ? ਪਤੀ ਪਤਨੀ ਦੇ ਇੱਕ ਦੂਸਰੇ ਪ੍ਰਤੀ ਕੁਝ ਫਰਜ਼, ਕੁਝ ਡਿਊਟੀਆਂ ਹੁੰਦੀਆਂ ਨੇ, ਰਿਸਪੌਂਸਿਬਿਲਟੀਆਂ ਹੁੰਦੀਆਂ ਨੇ, ਜੇ ਨਿਭਾਈ ਜਾਣਗੇ ਕੋਈ ਸਮੱਸਿਆ ਪੈਦਾ ਹੀ ਨਹੀਂ ਹੋ ਸਕਦੀ। ਦੋ ਭਰਾ ਆਪੋ ਆਪਣੇ ਫਰਜ਼ਾਂ ਪ੍ਰਤੀ ਪਾਬੰਦ ਰਹਿਣ, ਛੋਟੇ ਦੇ ਵੱਡੇ ਪ੍ਰਤੀ ਕੁਝ ਫਰਜ਼ ਨੇ, ਵੱਡੇ ਹੋਣ ਦੇ ਨਾਤੇ ਛੋਟੇ ਭਰਾ ਦੇ ਪ੍ਰਤੀ ਕੁਝ ਫਰਜ਼ ਨੇ, ਜੇ ਉਹ ਫਰਜ਼ ਨਿਭਾਉਣ, ਦੋ ਭਰਾਵਾਂ ਵਿੱਚ ਝਗੜਾ ਹੋ ਸਕਦਾ ਹੈ? ਦੋ ਪਾਰਟਨਰ ਨੇ, ਜੇ ਇੱਕ ਜਣਾ ਇਹ ਚਾਹੁੰਦਾ ਹੈ ਗੱਲਾ ਤੇ ਇੱਕ ਹੀ ਹੈ, ਮੈਂ ਥੋੜ੍ਹੇ ਜਿਹੇ ਖਿਸਕਾ ਲਵਾਂ, ਕਿਹੜਾ ਪਤਾ ਲੱਗਣਾ, ਬੇਈਮਾਨੀ ਕਰੇ। ਦੋ ਪਾਰਟਨਰ, ਉਹਨਾਂ ਦੀ ਕੋਈ ਪਾਰਟਨਰਸ਼ਿਪ, ਉਹਨਾਂ ਦਾ ਕੋਈ ਕਾਰੋਬਾਰ ਲੰਬੇ ਸਮੇਂ ਤੱਕ ਚੱਲ ਸਕਦਾ ਹੈ? ਫੇਲ ਤਾਂ ਹੋਣਾ ਹੀ ਹੈ। ਕਿਸੇ ਵੀ ਰਿਲੇਸ਼ਨ ਦੇ ਵਿੱਚ ਜਿੱਥੇ ਬੇਈਮਾਨੀ ਹੋਏਗੀ, ਉਹ ਰਿਲੇਸ਼ਨ ਟੁੱਟੇਗਾ, ਉੱਥੇ ਝਗੜਾ ਪੈਦਾ ਹੋਏਗਾ। ਜਿੱਥੇ ਕੋਈ ਇੱਕ ਦੂਸਰੇ ਨੂੰ ਚੀਟ ਕਰ ਰਿਹਾ ਹੋਏਗਾ, ਉੱਥੇ ਸਮੱਸਿਆ ਪੈਦਾ ਹੋਏਗੀ। ਬਲਕਿ ਇਹੋ ਜਿਹੇ ਬੰਦੇ ਦਾ ਤੇ ਗੁਰੂ ਸਾਹਿਬ ਕਹਿੰਦੇ ਸੰਗ ਵੀ ਨਹੀਂ ਕਰਨਾ। ਲੋਭੀ ਕਾ ਵਿਸਾਹ ਨਾ ਕੀਚੈ, ਲੋਭੀ ਕਾ ਵਿਸਾਹ ਨਾ ਕੀਚੈ, ਜੇ ਕਾ ਪਾਰ ਵਸਾਏ ਅੰਤ ਕਾਲ ਤਿੱਥੈ ਧੂਹੈ, ਜਿੱਥੇ ਹੱਥ ਨਾ ਪਾਏ। ਇਹੋ ਜਿਹੇ ਬੰਦਿਆਂ ਦਾ ਤੇ ਬਿਲਕੁਲ ਵਿਸਾਹ ਨਹੀਂ ਕਰਨਾ। ਆਪਣੇ ਫਰਜ਼ਾਂ ਪ੍ਰਤੀ ਬਿਲਕੁਲ ਪੱਕੇ ਰਹਿਣਾ ਹੈ। ਮਹਾਰਾਜ ਕਹਿੰਦੇ ਨੇ, ਤਿੰਨਾ ਨਾਉ ਸੁਹਾਗਣੀ ਜਿੰਨਾ ਝਾਕ ਨਾ ਹੋਰ। ਜਿਸ ਔਰਤ ਨੂੰ ਦੂਜੇ ਦੀ ਝਾਕ ਨਹੀਂ, ਅਸਲੀ ਸੁਹਾਗਣ ਉਹ ਹੈ। ਮਰਦ ਨੂੰ ਕਿਹਾ, ਕਿਆ ਗਲਾਇਓ ਭੂਸ਼, ਪਰ ਵੇਲ ਨਾ ਜੋਹੇ ਕੰਤ ਤੂੰ, ਨਾਨਕ ਫੁੱਲਾਂ ਸੰਦੀ ਵਾੜ, ਖਿੜਿਆ ਹੱਬ ਸੰਸਾਰ ਜਿਉ। ਤੈਨੂੰ ਪਤਨੀ ਰੂਪੀ ਜੀਵਨ ਸਾਥੀ ਇਸ ਸੰਸਾਰ ਦੇ ਸੋਹਣੇ ਬਗੀਚੇ ਵਿੱਚੋਂ ਇੱਕ ਫੁੱਲ ਵਾਂਗੂ ਪ੍ਰਾਪਤ ਹੋਇਆ ਹੈ। ਇਹਦੀ ਮਹਿਕ ਨੂੰ ਮਾਣ ਤਾਂ ਤੂੰ ਮਰਦ ਹੈ, ਤੇ ਜੇ ਤੂੰ ਇੱਧਰ ਉੱਧਰ ਮੂੰਹ ਮਾਰਦਾ ਫਿਰਦਾ ਹੈ, ਫਿਰ ਤੂੰ ਮਰਦ ਨਹੀਂ ਗਿਣਿਆ ਜਾ ਸਕਦਾ। ਪਰਿਵਾਰਕ ਰਿਸ਼ਤਾ ਇੱਕ ਦੂਜੇ ਨੂੰ ਚੀਟ ਕਰਨ ਤੋਂ ਹੀ ਤੇ ਖਰਾਬ ਹੁੰਦਾ ਹੈ। ਜਿੰਨੇ ਵੀ ਰਿਲੇਸ਼ਨ ਨੇ, ਉਹਨਾਂ ਦੇ ਕੋਈ ਨਾ ਕੋਈ ਫਰਜ਼ ਹੁੰਦੇ ਨੇ। ਜਦੋਂ ਅਸੀਂ ਉਹ ਫਰਜ਼ ਨਹੀਂ ਨਿਭਾਉਂਦੇ, ਫਿਰ ਕਲੇਸ਼ ਤੇ ਕਲੇਸ਼ ਉਹ ਸਾਡੇ ਦਿਮਾਗ ਦੇ ਉੱਪਰ ਹਮੇਸ਼ਾ ਸਵਾਰ ਹੋਇਆ ਰਹਿੰਦਾ ਹੈ। ਬੰਦਾ ਤੁਰਿਆ ਫਿਰਦਾ, ਉਹਨੂੰ ਪਤਾ ਨਹੀਂ ਲੱਗਦਾ ਕਿੱਧਰ ਤੁਰਿਆ ਜਾ ਰਿਹਾ ਹੈ, ਨਾ ਨੀਂਦ ਆਉਂਦੀ ਏ, ਨਾ ਭੁੱਖ ਲੱਗਦੀ ਏ। ਪਰਿਵਾਰਕ ਕਲੇਸ਼ ਵੀ ਇੱਕ ਪ੍ਰਕਾਰ ਦਾ ਤਾਪ ਏ। ਸਰੀਰਕ ਬਿਮਾਰੀਆਂ ਜਿਹੜੀਆਂ ਅਸੀਂ ਗਲਤ ਖਾਣ ਪੀਣ, ਗਲਤ ਰਹਿਣ ਸਹਿਣ, ਗਲਤ ਲਾਈਫ ਸਟਾਈਲ ਕਰਕੇ ਪੈਦਾ ਕੀਤੀਆਂ ਨੇ, ਉਹ ਵੀ ਇੱਕ ਸੰਤਾਪ ਏ, ਉਹ ਵੀ ਇੱਕ ਤਾਪ ਏ। ਤੇ ਮਨ ਦੀਆਂ ਪ੍ਰੋਬਲਮਸ ਕਰਕੇ ਤਾਂ ਕਈ ਬੰਦੇ ਇੰਨੇ ਕਮਜ਼ੋਰ ਹੋ ਜਾਂਦੇ ਨੇ, ਕੋਈ ਰੇਲਵੇ ਟਰੈਕ ਤੇ ਧੌਣ ਰੱਖ ਦਿੰਦਾ ਹੈ, ਕੋਈ ਬੱਸ ਦੇ ਸਾਹਮਣੇ, ਟਰੱਕ ਦੇ ਸਾਹਮਣੇ ਛਾਲ ਮਾਰ ਦਿੰਦਾ ਹੈ, ਚਲਦੀ ਟ੍ਰੇਨ ਦੇ ਸਾਹਮਣੇ ਛਾਲ ਮਾਰ ਦਿੰਦਾ ਹੈ, ਕੋਈ ਫਾਹਾ ਲੈ ਕੇ ਲਟਕ ਜਾਂਦਾ ਹੈ ਪੱਖੇ ਦੇ ਨਾਲ, ਐਵੇਂ ਆਤਮਘਾਤ ਕਰ ਲੈਂਦੇ ਨੇ। ਇਹ ਵੀ ਇੱਕ ਸੰਤਾਪ ਹੈ। ਸੰਤਾਪ ਭੋਗਦਾ ਹੋਇਆ, ਦੁਖੀ ਹੋ ਕੇ ਤੇ ਬੰਦਾ ਐਵੇਂ ਆਤਮ ਹੱਤਿਆ ਕਰਦਾ ਹੈ। ਇਹ ਜਿਹੜੇ ਤਿੰਨ ਤਾਪ ਨੇ, ਮਹਾਰਾਜ ਕਹਿੰਦੇ ਨੇ, ਉਹ ਭਲਿਆ ਇਹੋ ਜਿਹੀਆਂ ਤੈਨੂੰ ਤੱਤੀਆਂ ਹਵਾਵਾਂ ਘੇਰ ਨਹੀਂ ਸਕਣਗੀਆਂ। ਤਾਤੀ ਵਾਉ ਨਾ ਲਗਈ ਪਾਰਬ੍ਰਹਮ ਸਰਣਾਈ। ਜੇ ਤੂੰ ਵਾਹਿਗੁਰੂ ਦੀ ਸ਼ਰਨ ਵਿੱਚ ਆ ਜਾਵੇਂ, ਚੌਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਭਾਈ। ਜਿਵੇਂ ਰਮਾਇਣ ਦੇ ਵਿੱਚ ਦੱਸਿਆ ਜਾਂਦਾ ਨਾ, ਇੱਕ ਰਾਮ ਕਾਰ ਸੀ, ਰਾਮ ਦਾ ਨਾਮ ਲੈ ਕੇ ਲక్ష్ਮਣ ਨੇ ਵਾਹੀ, ਕਹਿਣ ਲੱਗਿਆ, ਇਸ ਲਾਈਨ ਤੋਂ ਪਾਰ ਨਾ ਆਈਂ।
ਸੀਤਾ ਨੂੰ ਰਾਵਣ ਉਦੋਂ ਹੀ ਉਠਾ ਕੇ ਲੈ ਗਿਆ ਜਦੋਂ ਉਸ ਲਾਈਨ ਨੂੰ ਸੀਤਾ ਨੇ ਕ੍ਰਾਸ ਕੀਤਾ। ਸਾਡੇ ਗੁਰੂ ਨੇ ਮਰਿਆਦਾ ਦੀ ਇੱਕ ਲਾਈਨ ਲਗਾਈ ਹੈ। ਜਦੋਂ ਅਸੀਂ ਮਰਿਆਦਾ ਤੋਂ ਹਟਦੇ ਹਾਂ, ਜਦੋਂ ਅਸੀਂ ਗਲਤ ਢੰਗ ਦੇ ਨਾਲ ਜ਼ਿੰਦਗੀ ਜਿਉਂਦੇ ਹਾਂ, ਫਿਰ ਤਾਂ ਤੱਤੀ ਵਾਹ ਲੱਗੇਗੀ, ਫਿਰ ਤਾਂ ਸੰਤਾਪ ਝੇਲਣਾ ਪਏਗਾ, ਦੁਖੀ ਹੋਣਾ ਪਏਗਾ। ਖਿਆਲ ਕਰਿਓ, ਪੁਰਾਣੇ ਸਮਿਆਂ ਦੇ ਵਿੱਚ ਜਾਂ ਅੱਜ ਵੀ ਜਿਹੜੇ ਬੰਦੇ ਨੂੰ ਕੋਈ ਮੌਤ ਦਾ ਖੌਫ ਹੁੰਦਾ ਹੈ, ਸਰਕਾਰਾਂ ਉਹਨੂੰ ਬਾਡੀਗਾਰਡਸ ਦਿੰਦੀਆਂ ਨੇ, ਸਿਕਿਉਰਿਟੀ ਦਿੰਦੀਆਂ ਨੇ, ਤੇ ਉਹ ਕਈ ਵਾਰ ਉਹਦੇ ਘਰ ਦੇ ਉੱਚੇ ਉੱਚੇ ਕਮਰੇ ਤੇ, ਜਿਵੇਂ ਚੁਬਾਰੇ ਹੁੰਦੇ ਨੇ, ਚੁਬਾਰੇ ਦੇ ਉੱਪਰ ਐਵੇਂ ਇੱਟਾਂ ਲਾ ਕੇ, ਬੋਰੀਆਂ ਲਾ ਕੇ, ਚਾਰ ਚੁਫੇਰੇ ਆਪੋ ਆਪਣੀਆਂ ਗੰਨ ਫਿੱਟ ਕਰਕੇ ਖੜੋ ਜਾਂਦੇ ਨੇ। ਕਾਹਦੇ ਲਈ? ਤਾਂ ਕਿ ਕੋਈ ਦੁਸ਼ਮਣ ਇਹਦੇ ਤੇ ਅਟੈਕ ਨਾ ਕਰ ਸਕੇ। ਉਹਨੂੰ ਪਤਾ ਕੀ ਕਹਿੰਦੇ ਨੇ? ਉਹਨੂੰ ਚੌਂਕੀ ਕਹਿੰਦੇ ਨੇ। ਵੈਸੇ ਪੰਜਾਬ ਦੇ ਵਿੱਚ ਅੱਜ ਵੀ ਇੱਕ ਥਾਣਾ ਹੁੰਦਾ, ਇੱਕ ਚੌਂਕੀ ਹੁੰਦੀ। ਚੌਂਕੀ ਛੋਟਾ ਜਿਹਾ ਥਾਣਾ ਹੁੰਦਾ ਤੇ ਉਹਦੇ ਚਾਰ ਚੁਫੇਰੇ ਉਹਨਾਂ ਨੇ ਮੋਰਚਾਬੰਦੀ ਕੀਤੀ ਹੁੰਦੀ ਹੈ। ਸਤਿਗੁਰ ਕਹਿੰਦੇ ਤੇਰੀ ਜ਼ਿੰਦਗੀ ਦੇ ਵਿੱਚ ਜਿੱਥੋਂ ਜਿੱਥੋਂ ਵੀ ਸਮੱਸਿਆਵਾਂ ਨੇ ਆਉਣਾ ਹੈ ਨਾ, ਉਹਨਾਂ ਸਮੱਸਿਆਵਾਂ ਨੂੰ ਡੱਕ ਕੇ ਰੱਖਣ ਲਈ, ਉਹਨਾਂ ਦੁਸ਼ਮਣਾਂ ਨੂੰ ਕਾਬੂ ਕਰਨ ਵਾਸਤੇ ਤੇਰੇ ਕੋਲ ਚੌਂਕੀ ਪਤਾ ਕੀ ਹੈ? ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ। ਸਾਡੇ ਦੁਆਲੇ ਜਿਹੜੀ ਚੌਂਕੀ ਹੈ ਉਹ ਹੈ ਗੁਰੂ ਦਾ ਸ਼ਬਦ। ਗੁਰੂ ਦਾ ਸ਼ਬਦ ਸਾਡਾ ਬਾਡੀਗਾਰਡ ਹੈ। ਜਿੱਥੇ ਅਸੀਂ ਜਾਵਾਂਗੇ ਗੁਰੂ ਦਾ ਸ਼ਬਦ ਉੱਥੇ ਹੀ ਸਾਡੀ ਰਹਿਨਮਾਈ ਕਰੇਗਾ। ਮੇਰਾ ਬੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਕਈਆਂ ਨੂੰ ਮੌਤ ਦਾ ਡਰ ਹੁੰਦਾ ਹੈ, ਮੌਤ ਦੇ ਖੌਫ ਕਰਕੇ ਕਈ ਬੰਦੇ ਵਧੀਆ ਢੰਗ ਨਾਲ ਜੀਵਨ ਨਹੀਂ ਜਿਉ ਸਕਦੇ। ਸਤਿਗੁਰ ਕਹਿੰਦੇ ਮੌਤ ਦੇ ਖੌਫ ਰੂਪੀ ਦੁੱਖ ਨੂੰ ਵੀ ਗੁਰੂ ਦਾ ਗਿਆਨ ਕੱਟ ਦਿੰਦਾ ਹੈ। ਕੇਵਲ ਇੱਕੋ ਡਾਕਟਰ ਏ ਜਿਹੜਾ ਤਿੰਨਾਂ ਤਾਪਾਂ ਦਾ ਇਲਾਜ ਕਰ ਸਕਦਾ ਹੈ, ਨਹੀਂ ਤੇ ਹਰ ਇੱਕ ਬਿਮਾਰੀ ਦਾ ਵੱਖੋ ਵੱਖਰਾ ਡਾਕਟਰ ਏ। ਤੁਸੀਂ ਜਿਵੇਂ ਸਮਾਜ ਵਿੱਚ ਵੇਂਹਦੇ ਹੋ, ਉਹ ਡਾਕਟਰ ਹੈ ਗੁਰੂ। ਤੇ ਜਿਹੜੀ ਦਵਾਈ ਦਿੰਦਾ ਹੈ ਉਹ ਕੀ ਹੈ? ਗਿਆਨ। ਗਿਆਨ ਅੰਜਨ ਗੁਰ ਦੀਆ। ਜਿਵੇਂ ਅੱਖਾਂ ਦੇ ਡਾਕਟਰ ਕੋਲ ਕੁਝ ਦਾਰੂ ਹੁੰਦੇ ਨੇ ਅੱਖਾਂ ਦੀਆਂ ਬਿਮਾਰੀਆਂ ਠੀਕ ਕਰਨ ਵਾਸਤੇ, ਪਾਤਸ਼ਾਹ ਕਹਿੰਦੇ ਨੇ ਗੁਰੂ ਵੀ ਦਵਾਈ ਦਿੰਦਾ। ਗਿਆਨ ਅੰਜਨ, ਅੰਜਨ ਸੁਰਮੇ ਨੂੰ ਕਹਿੰਦੇ ਨੇ। ਜੇ ਅਗਿਆਨਤਾ ਦਾ ਪਰਦਾ ਹੈ ਉਹਨੂੰ ਲਾਹੁਣਾ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਰੋਸ਼ਨੀ ਉਸੇ ਵੇਲੇ ਆ ਜਾਏਗੀ ਜਦੋਂ ਗੁਰੂ ਰੂਪੀ ਵੈਦ ਸਾਨੂੰ ਗਿਆਨ ਦਾ ਸੁਰਮਾ ਸਾਡੀਆਂ ਅੱਖਾਂ ਵਿੱਚ ਪਾਏਗਾ। ਇਹਨਾਂ ਅੱਖਾਂ ਦੀ ਗੱਲ ਨਹੀਂ, ਹਿਰਦੇ ਦੀਆਂ ਅੱਖਾਂ ਦੀ ਗੱਲ ਹੈ, ਜਿਹੜੇ ਸਾਡੇ ਅੰਦਰ ਨੇਤਰ ਨੇ।
ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿਣ ਲੱਗੇ ਖਿਆਲ ਕਰਿਓ, ਸਤਿਗੁਰ ਫਰਮਾਇਆ ਕਾਰੀਏ ਕਰੇ। ਜੋ ਗੁਰੂ ਸਾਹਿਬ ਨੇ ਸਾਨੂੰ ਫਰਮਾ ਦਿੱਤਾ ਹੈ ਨਾ, ਸਾਨੂੰ ਉਹ ਕੰਮ ਕਰਨਾ ਚਾਹੀਦਾ ਹੈ। ਗੁਰਦੁਆਰੇ ਹੋਏ ਕੈ ਸਾਹਿਬ ਸੰਭਾਲੇ, ਇੱਥੇ ਆਉਣਾ ਚਾਹੀਦਾ ਹੈ ਗੁਰਦੁਆਰੇ, ਸਾਨੂੰ ਮਾਲਕ ਨੂੰ ਯਾਦ ਕਰਨਾ ਚਾਹੀਦਾ ਹੈ। ਸਾਹਿਬ ਸਦਾ ਹਜ਼ੂਰ ਹੈ, ਭਰਮੇ ਕੇ ਛੌੜ ਕੱਟ ਕੇ ਅੰਤਰ ਜੋਤ ਧਰੇ। ਉਹ ਮਾਲਕ ਸਾਡੇ ਆਲੇ ਦੁਆਲੇ ਸਾਡੇ ਨਾਲ ਏ। ਉਹ ਸਾਡੀ ਭਟਕਣਾ, ਸਾਡੇ ਭੁਲੇਖੇ, ਸਾਡੀਆਂ ਸਾਰੀਆਂ ਕਨਫਿਊਜ਼ਨਸ ਦੇ ਪਰਦੇ ਨੂੰ ਕੱਟ ਕੇ ਸਾਡੇ ਅੰਦਰ ਗਿਆਨ ਦੀ ਜੋਤ ਜਗਾ ਦਿੰਦਾ ਹੈ, ਸਾਡਾ ਹਨੇਰਾ ਦੂਰ ਹੋ ਜਾਂਦਾ ਹੈ। ਹਰ ਕਾ ਨਾਮ ਅੰਮ੍ਰਿਤ ਹੈ ਦਾਰੂ ਇਹ ਕਰੇ। ਗੁਰਬਾਣੀ ਰੂਪੀ ਪਰਮੇਸ਼ਰ ਦਾ ਨਾਮ ਇਹ ਦਾਰੂ ਹੈ, ਇਹ ਦਵਾਈ ਹੈ, ਇਹ ਸਾਨੂੰ ਦਿੰਦਾ ਹੈ। ਹਰ ਕਾ ਨਾਮ ਅੰਮ੍ਰਿਤ ਹੈ ਦਾਰੂ ਇਹ ਲਾਏ, ਸਤਿਗੁਰ ਕਾ ਭਾਣਾ ਚਿੱਤ ਰੱਖੋ ਸੰਯਮ ਸੱਚਾ ਨੇਹ। ਗੁਰੂ ਦੇ ਭਾਣੇ ਨੂੰ, ਗੁਰੂ ਦੇ ਹੁਕਮ ਨੂੰ ਆਪਣੇ ਚਿੱਤ ਵਿੱਚ ਰੱਖੋ। ਜੋ ਗੁਰੂ ਕਰਨ ਵਾਸਤੇ ਕਹਿੰਦਾ ਹੈ ਉਹ ਕਰੋ, ਜਿਹੜਾ ਕਰਨ ਵਾਸਤੇ ਮਨਾ ਕਰਦਾ ਹੈ ਸੰਯਮੇ ਕਰੇ, ਉਹ ਸੰਯਮ ਰੱਖਣਾ ਹੈ, ਉਹ ਪਰਹੇਜ਼ ਰੱਖਣਾ ਹੈ। ਨਾਨਕ ਐਥੇ ਸੁਖੈ ਅੰਦਰ ਰਖਸੀ, ਐਥੇ ਸੁਖੇ, ਇੱਥੇ ਸੁੱਖ ਪੈਦਾ ਹੋਵੇਗਾ, ਅੱਗੇ ਹਰ ਸਿਉ ਕੇਲ ਕਰੇ। ਤੇ ਵਾਹਿਗੁਰੂ ਦੇ ਘਰ ਦੇ ਵਿੱਚ ਜਾ ਕੇ ਵੀ ਫਿਰ ਅਸੀਂ ਆਨੰਦ ਮਾਣਾਂਗੇ। ਇੱਥੇ ਵੀ ਦੁੱਖ ਖਤਮ ਤੇ ਅਗਲੇ ਦੁੱਖ ਜਿਹੜੇ ਨੇ ਉਹ ਵੀ ਸਮਾਪਤ ਹੋ ਜਾਣਗੇ। ਇਸ ਲਈ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਕਹਿਣ ਲੱਗੇ ਉਹ ਭਲਿਆ ਲੋਕਾ ਖਿਆਲ ਕਰੀਂ, ਤੱਤੀ ਵਾਉ ਨ ਲਗਈ ਪਾਰਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮਕਾਰ, ਦੁੱਖ ਲੱਗੇ ਨਾ ਭਾਈ, ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਪੂਰਾ ਸਤਿਗੁਰ ਮਿਲ ਗਿਆ ਜਿਹਨੇ ਐਸਾ ਬੰਨ ਨੂੰ ਮੰਨਿਆ। RAM ਨਾਮ ਔਖਦ ਦੀਆ, ਪਰਮੇਸ਼ਰ ਦੇ ਨਾਮ ਦੀ ਉਹਨੇ ਦਵਾਈ ਦਿੱਤੀ। ਏਕਾ ਲਿਵ ਲਾਈ, ਇੱਕ ਦੇ ਨਾਲ ਸਾਡੀ ਲਿਵ ਜੁੜ ਗਈ, ਸੱਚੇ ਗਿਆਨ ਨਾਲ ਸਾਡੀ ਲਿਵ ਜੁੜ ਗਈ, ਅਸਲੀਅਤ ਦੀ ਸਾਨੂੰ ਸਮਝ ਆ ਗਈ ਤੇ ਅਸੀਂ ਉਹ ਸਾਰੀਆਂ ਬਿਮਾਰੀਆਂ ਤੋਂ ਬਚ ਗਏ ਜਿਨ੍ਹਾਂ ਬਾਰੇ ਗੁਰਬਾਣੀ ਵਿੱਚ ਸਵਾਲ ਕੀਤਾ ਗਿਆ ਹੈ। ਸੰਤੋ ਇਹਾ ਬਤਾਵੋ ਕਾਰੀ, ਜਿਤ ਹਉਮੈ ਗਰਭ ਨਿਵਾਰੀ। ਸਭ ਤੋਂ ਵੱਡੀ ਬਿਮਾਰੀ ਹਉਮੈ, ਇਹਦੇ ਤੋਂ ਮੈਂ ਬਚ ਜਾਵਾਂ। ਤੇ ਮਹਾਰਾਜ ਨੇ ਸਵਾਲ ਦਾ ਜਵਾਬ ਦਿੱਤਾ ਸੀ, ਆਪ ਹੀ ਸਵਾਲ ਕੀਤਾ, ਆਪ ਹੀ ਜਵਾਬ ਦਿੱਤਾ। ਕਹਿੰਦੇ ਔਖਦ ਨਾਮ ਨਿਰਮਲ ਜਲ ਅੰਮ੍ਰਿਤ ਪਾਈਏ ਗੁਰੂ ਦੁਆਰੀ। ਔਖਦ ਨਾਮ ਨਿਰਮਲ ਜਲ ਅੰਮ੍ਰਿਤ ਇਹ ਪਾਈਏ ਗੁਰੂ ਦੁਆਰੀ। ਕਹੋ ਨਾਨਕ ਜਿਸ ਮਸਤਕ ਲਿਖਿਆ ਤਿਸ ਗੁਰ ਮਿਲ ਰੋਗ ਬਿਦਾਰੀ। ਜਿਹਦੇ ਮੱਥੇ ਦੇ ਚੰਗੇ ਭਾਗ ਨੇ, ਜਮਾਂਦਰੂ ਹੀ ਜਿਨ੍ਹਾਂ ਕੋਲ ਸਮਝ ਹੈ, ਦਿਮਾਗ ਹੈਗਾ ਹੈ। ਨਹੀਂ ਤੇ ਕਈ ਵਾਰ ਕਈਆਂ ਨੂੰ ਤੁਸੀਂ ਸਮਝਾਉਣ ਲੱਗੋ, ਬੰਦਾ ਆਂਹਦੇ ਨੇ ਹੱਥਾਂ ਤੇ ਸਰ੍ਹੋਂ ਜਮਾ ਦੇਣਾ, ਹੱਥਾਂ ਤੇ ਸਰ੍ਹੋਂ ਜਮਾ ਕੇ ਵੀ ਦਿਖਾ ਦਿਓ, ਤਾਂ ਵੀ ਕਈ ਵਾਰ ਕੁਝ ਲੋਕ ਮੰਨਣ ਲਈ ਤਿਆਰ ਨਹੀਂ ਹੁੰਦੇ। ਪਰ ਜਿਹਨੂੰ ਕੁਝ ਦਿਮਾਗ ਪਰਮੇਸ਼ਰ ਨੇ ਦਿੱਤਾ ਹੈ, ਕੁਦਰਤ ਨੇ ਸਮਝ ਦਿੱਤੀ ਹੈ, ਕਹਿੰਦੇ ਕਹੋ ਨਾਨਕ ਜਿਸ ਮਸਤਕ ਲਿਖਿਆ ਤਿਸ ਗੁਰ ਮਿਲ ਰੋਗ ਬਿਦਾਰੀ। ਗੁਰੂ ਨੂੰ ਮਿਲ ਕੇ ਉਹਦੇ ਸਾਰੇ ਰੋਗ ਦੂਰ ਹੋ ਜਾਂਦੇ ਨੇ। ਸਮਾਪਤੀ ਕਰੀਏ। ਪਾਤਸ਼ਾਹ ਕਹਿੰਦੇ ਨੇ, ਰਾਖ ਲੀਏ ਤਿਨ ਰਖਣਹਾਰ ਸਭ ਬਿਆਧ ਮਿਟਾਏ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਰਾਖ ਲੀਏ ਤਿਨ ਰਖਣਹਾਰ, ਉਸ ਰਖਣਹਾਰ ਪ੍ਰਭੂ ਨੇ ਆਪ ਰੱਖ ਲਿਆ, ਸਭ ਬਿਆਧ ਮਿਟਾਏ, ਹਰ ਇੱਕ ਪ੍ਰਕਾਰ ਦਾ ਰੋਗ ਦੂਰ ਕਰ ਦਿੱਤਾ। ਕਹੋ ਨਾਨਕ ਕਿਰਪਾ ਭਈ, ਹੇ ਨਾਨਕ ਜੀ ਕਹਿ ਦਿਓ ਜਦੋਂ ਉਹਦੀ ਕਿਰਪਾ ਹੋਈ, ਪ੍ਰਭ ਭਏ ਸਹਾਈ, ਵਾਹਿਗੁਰੂ ਸਾਡੇ ਤੇ ਸਹਾਈ ਹੋ ਗਿਆ। ਇੱਕ ਗੱਲ ਦਾ ਖਿਆਲ ਕਰਿਓ, ਵਾਹਿਗੁਰੂ ਨੇ ਸਾਨੂੰ ਸਰੀਰ ਹੀ ਐਵੇਂ ਦਾ ਦਿੱਤਾ ਹੈ, ਉਹਦੀ ਕਿਰਪਾ ਹੈ। ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਨਾ, ਉਹ ਸਾਡੇ ਸਰੀਰ, ਚਮੜੀ ਸਾਡੀ ਇੰਨੀ ਮਜ਼ਬੂਤ ਹੈ, ਅੰਦਰ ਇੰਟਰ ਨਹੀਂ ਹੋ ਸਕਦੀਆਂ। ਦੋ ਤਿੰਨ ਪਰਤਾਂ ਨੇ ਸਰੀਰ ਦੀਆਂ। ਅੱਖਾਂ ਨੂੰ ਬਿਮਾਰ ਕਰਨ ਵਾਲੇ ਕਈ ਕੀਟਾਣੂ ਤਾਂ ਸਾਡੀ ਗਿੱਡ ਹੀ ਮਾਰ ਦਿੰਦੀ ਹੈ। ਕੰਨਾਂ ਦੇ ਵਿੱਚ ਉਹ ਮੈਲ ਹੈਗੀ ਏ ਜਿਹੜੀ ਕੰਨਾਂ ਦੇ ਵਿੱਚ ਜਾਣ ਵਾਲੇ ਕੀਟਾਣੂਆਂ ਨੂੰ ਖਤਮ ਕਰ ਦਿੰਦੀ ਏ। ਸਾਡੇ ਥੁੱਕ ਦੇ ਵਿੱਚ ਵੀ ਇੰਨੀ ਤਾਕਤ ਏ, ਬਹੁਤ ਸਾਰੇ ਬੈਕਟੀਰੀਆ ਜਿਹੜੇ ਨੇ ਸਾਡਾ ਥੁੱਕ ਹੀ ਖਤਮ ਕਰ ਦਿੰਦਾ ਹੈ। ਜੇ ਕੋਈ ਭੁੱਲ ਭੁਲੇਖੇ ਸਾਡੀ ਬਾਡੀ ਵਿੱਚ ਚਲਾ ਵੀ ਜਾਵੇ ਤੇ ਅੰਦਰ ਵਾਹਿਗੁਰੂ ਨੇ ਸਾਡੇ ਇਮਿਊਨ ਸਿਸਟਮ ਰੱਖਿਆ ਹੈ। ਬਿਮਾਰੀ ਨਾਲ ਲੜਨ ਵਾਲੀ ਜਿਹੜੀ ਸਾਡੇ ਅੰਦਰ ਤਾਕਤ ਹੈ, ਰੈੱਡ ਸੈੱਲ ਤੇ ਵਾਈਟ ਸੈੱਲ ਜਿਹੜੇ ਹੁੰਦੇ ਨੇ, ਅੰਦਰ ਫੌਜਾਂ ਬੈਠੀਆਂ ਨੇ ਲੜਨ ਵਾਸਤੇ ਉਹਨਾਂ ਦੁਸ਼ਮਣਾਂ ਦੇ ਨਾਲ। ਸਾਡਾ ਸਰੀਰ ਹੀ ਵਾਹਿਗੁਰੂ ਨੇ ਇੰਨਾ ਤਾਕਤਵਰ ਬਣਾਇਆ ਹੈ, ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਸਾਡਾ ਸਰੀਰ ਆਪ ਲੜ ਸਕਦਾ ਹੈ। ਪਰ ਉਹ ਤਾਕਤ ਵੀ ਉਦੋਂ ਹੀ ਕੰਮ ਕਰਦੀ ਹੈ ਜਦੋਂ ਮਾਈਂਡ ਪਾਵਰਫੁੱਲ ਹੋਵੇ। ਆਖਰ ਪ੍ਰੇਰਨਾ ਤੇ ਉਹਨੇ ਹੀ ਦੇਣੀ ਹੈ ਨਾ, ਤੇ ਉਸ ਮਾਈਂਡ ਨੂੰ ਪਾਵਰਫੁੱਲ ਬਣਾਉਣ ਵਾਸਤੇ ਜਿਹੜੀ ਸ਼ਕਤੀ ਹੈ ਉਹ ਕਿੱਥੋਂ ਮਿਲਣੀ ਹੈ? ਗੁਰੂ ਦੇ ਕੋਲੋਂ। ਇਸ ਵਾਸਤੇ ਤਿੰਨੇ ਰੋਗਾਂ ਨੂੰ, ਸਾਰੇ ਦੁੱਖਾਂ ਨੂੰ ਖਤਮ ਕਰਨ ਦਾ ਇੱਕੋ ਹੀ ਸਾਧਨ ਹੈ, ਉਹ ਹੈ ਗੁਰੂ ਦਾ ਗਿਆਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।